मुद्दे हैं विकास के और कुछ तोड़ फोड़ के हैं मुद्दे, जैसे खैबर पास टूटा है और अपना मार्केट के पीछे पूरा एरिया तोड़ दिया गया है। तो मेन मुद्दा वही है, जहाँ पर ना हमारा कोई कैंडिडेट आया देखने और ना ही कोई खड़ा हुआ साथ।
अब अब हो जाती है वोट तो नुकसान किसको रहेगा, फायदा किसको?
देखो, नुकसान फ़ायदा तो ये बात का इशू है। सबसे पहले तो जिसके लिए हम वोट कर रहे हैं वो कैंडिडेट जीतना चाहिए।
फ्री में ऑटो रिक्शा
हाँ जी, फ्री में है ये ये फ्री में लगाया है जी।
ਘਰ ਤੋਂ ਲੈ ਕੇ ਉਹਨੇ ਘਰ ਤੋਂ ਛੱਡ
ना, घर घर से लाते नहीं है, ले जाते हैं यहाँ से।
ਦਿੱਲੀ ਵਿਧਾਨ ਸਭਾ ਚੋਣਾਂ ਲਈ VOTING ਦਾ ਕੰਮ ਜਾਰੀ ਹੈ। ਇਸ ਵਕਤ ਅਸੀਂ ਚਾਂਦਨੀ ਚੌਂਕ ਹਲਕੇ ਦੇ ਵਿੱਚ ਆ, ਜਿੱਥੇ ਆਮ ਆਦਮੀ ਪਾਰਟੀ ਵੱਲੋਂ ਪੁਨਰਦੀਪ ਸਿੰਘ ਸਾਹਨੀ ਔਰ ਬੀਜੇਪੀ ਵੱਲੋਂ ਸਤੀਸ਼ ਜੈਨ ਉਮੀ- ਅ, ਜਿਹੜੇ ਹੈਗੇ ਨੇ ਇੱਥੋਂ ਚੋਣ ਲੜ ਰਹੇ ਨੇ ਔਰ ਵੋਟਰਾਂ ਦੇ ਵਿੱਚ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਲੋਕ ਘਰਾਂ ਤੋਂ ਨਿਕਲ ਰਹੇ ਨੇ, ਵੋਟਰ ਘਰਾਂ ਤੋਂ ਨਿਕਲ ਕੇ ਆਪਣੀ ਵੋਟ ਦਾ ਇਸਤੇਮਾਲ ਕਰਨ ਜਾ ਰਹੇ ਨੇ। ਔਰ ਕਿਹੜੇ ਵੱਡੇ ਮੁੱਦੇ ਰਹੇ ਜਿਨ੍ਹਾਂ ਨੂੰ ਲੈ ਕੇ ਵੋਟਰ ਇੱਥੇ ਵੋਟ ਪਾਉਣ ਜਾ ਰਹੇ ਨੇ ਔਰ ਇੱਥੋਂ ਦੇ ਮੁੱਖ ਡਿਮਾਂਡ ਕੀ ਸੀ ਜਿਨ੍ਹਾਂ ਨੂੰ ਲੈ ਕੇ ਇੱਥੇ ਵੋਟ ਪੈਣ ਪਾਉਣ ਅ, ਜਿਹੜੀ ਹੈਗੀ ਆ ਉਹ ਭੁਗਤਾਈ ਜਾ ਰਹੀ ਆ। ਅ, ਤਕਰੀਬਨ ਜਿਹੜਾ ਹੈਗਾ ਅੱਧਾ ਸਮਾਂ ਜਿਹੜਾ ਹੈਗਾ VOTING ਨੂੰ ਹੋ ਚੁੱਕਿਆ ਔਰ ਵੇਖਣਾ ਹੋਗਾ ਕਿੰਨੇ ਪਰਸੈਂਟ ਜਿਹੜੀ ਹੈਗੀ ਆ ਵੋਟ ਪੋਲ ਹੋਵੇਗੀ। ਮਾਤਾ ਜੀ, ਵੋਟ ਡਾਲ ਦੀ?
हाँ, डाल दी।
कौन से मुद्दे पर वोट डाल रहे हो?
अभी भाई ये तो मैंने मत रक्षा मत ये डाल दी, अब किस पर पड़ा।
ਜੀ।
हाँ।
ਤਾਂ ਇਹ ਅ, ਬਜ਼ੁਰਗਾਂ ਦੇ ਵਿੱਚ ਉਤਸ਼ਾਹ ਜਿਹੜਾ ਹੈਗਾ ਵੇਖਣ ਨੂੰ ਮਿਲ ਰਿਹਾ ਹੈਗਾ ਔਰ ਕਿਹੜੇ ਕਿਹੜੇ ਮੁੱਦੇ ਰਹੇ ਜਿਨ੍ਹਾਂ ਨੂੰ ਲੈ ਕੇ ਇੱਥੋਂ ਦੀ ਜਨਤਾ ਨੇ ਵੋਟ ਪਾਈ? ਭਾਈ ਸਾਹਿਬ, ਵੋਟ ਪਾ ਕੇ ਆਏ ਹੋ? ਦਿੱਲੀ ਦੇ ਲੋਕਾਂ ਦੇ ਦਿਲ ਦੇ ਵਿੱਚ ਕੀ ਹੈ, ਦਿੱਲੀ ਦੇ ਵੋਟਰਾਂ ਦੇ ਦਿਲ ਦੇ ਵਿੱਚ ਕੀ ਹੈ, ਇਹ ਦੇਰ ਸ਼ਾਮ ਤੱਕ ਪਤਾ ਲੱਗ ਜਾਏਗਾ। ਵੋਟ ਤਮਾਮ ਲੋਕ ਜਿਹੜੇ ਹੈਗੇ ਨੇ ਵੋਟ ਪਾ ਕੇ ਆ ਰਹੇ ਨੇ। ਇੱਥੇ ਉਤਸ਼ਾਹ ਜ਼ਰੂਰ ਵੇਖਣ ਨੂੰ ਮਿਲ ਰਿਹਾ, ਪਰ ਦਿੱਲੀ ਦੇ ਲੋਕਾਂ ਦੇ ਦਿਲ ਦੇ ਵਿੱਚ ਕੀ ਆ, ਲਗਾਤਾਰ ਪੁੱਛਣ ਦੀ ਕੋਸ਼ਿਸ਼ ਕਰ ਰਹੇ ਆ ਕਿਹੜੇ ਮੁੱਦਿਆਂ ਨੂੰ ਲੈ ਕੇ ਵੋਟ ਪਈ ਹੈ, ਕਿਉਂਕਿ ਮੁੱਦੇ ਡਿਸਾਈਡ ਕਰਦੇ ਨੇ, ਮੁੱਦੇ ਡਿਸਾਈਡ ਕਰਦੇ ਨੇ ਕਿ ਕਿਹੜੀ ਪਾਰਟੀ ਦੇ ਵੱਲ। ਜਦੋਂ ਤੁਸੀਂ ਮੁੱਦਿਆਂ ਦੀ ਗੱਲ ਕਰੋਗੇ, ਨੈਚੁਰਲ ਤੌਰ ਤੇ ਜਿਹੜੇ ਮੁੱਦਿਆਂ ਤੇ ਵੋਟਰ ਗੱਲ ਕਰਦੇ ਨੇ ਉਹ ਤੋਂ ਪਤਾ ਚੱਲ ਜਾਂਦਾ, ਥੋੜਾ ਜਿਹਾ ਆਈਡੀਆ ਹੋ ਜਾਂਦਾ ਕਿ ਕਿਹੜੀ ਪਾਰਟੀ ਦਾ ਇੱਥੇ ਹੱਥ ਉੱਪਰ ਮਜ਼ਬੂਤ ਨਜ਼ਰ ਆਵੇਗਾ। ਪਰ ਇੱਥੇ ਕੋਈ ਵੀ ਵੋਟਰ ਜਿਹੜਾ ਹੈਗਾ ਕੋਈ ਵੀ ਗੱਲਬਾਤ ਇਸ ਕਰਕੇ ਕਰਨ ਨੂੰ ਤਿਆਰ ਨਹੀਂ, ਕਿਉਂਕਿ ਦਿੱਲੀ ਦੇ ਦਿਲ ਦੇ ਵਿੱਚ ਜੋ ਕੁਝ ਹੈ ਉਹ ਅੱਠ ਤਰੀਕ ਨੂੰ ਪਤਾ ਲੱਗੇਗਾ। भाई साहब, कौन से मुद्दे को लेकर वोट डालो?
जी, दा सबसे पहले तो अनएम्प्लॉयमेंट है दिल्ली के अंदर काफ़ी लोगों का। प्रॉपर सड़कें, सैनिटा आपका जितना भी ये सड़कें खुदी हुई है, नाली वगैरह सब इतनी गंदगी रहती है, तो वो सारी है हमारे लिए।
ਇਹ ਵੋਟ ਇਹ ਵੋਟਰਾਂ ਦੇ ਵਿੱਚ ਉਤਸ਼ਾਹ ਹੈਗਾ ਜਿਹੜਾ ਸਾਨੂੰ ਵੇਖਣ ਨੂੰ ਮਿਲ ਰਿਹਾ ਲੋਕ ਘਰਾਂ ਤੋਂ, ਖਾਸ ਤੌਰ ਤੇ ਔਰਤਾਂ ਵੱਡੀ ਗਿਣਤੀ ਦੇ ਵਿੱਚ ਆ ਰਹੀਆਂ। ਦਿੱਲੀ ਦੇ ਵਿੱਚ ਔਰਤਾਂ ਵੱਡੀ ਗਿਣਤੀ ਦੇ ਵਿੱਚ ਵੋਟ ਇਸਤੇਮਾਲ ਕਰਨ ਆ ਰਹੀਆਂ। ਵੱਡੀ ਗਿਣਤੀ ਦੇ ਵਿੱਚ ਇੱਥੇ ਔਰਤਾਂ ਦਾ ਜਮਾਵੜਾ ਤੁਹਾਨੂੰ ਵੋਟ ਜਿਹੜੇ ਹੈਗੇ ਨੇ ਪੋਲਿੰਗ ਬੂਥ ਆ ਉਹਨਾਂ ਤੇ ਵੇਖਣ ਨੂੰ ਮਿਲੇਗਾ। ਨਤੀਜੇ ਅੱਠ ਤਰੀਕ ਨੂੰ ਆਉਣੇ ਨੇ। ਅੱਠ ਤਰੀਕ ਨੂੰ ਜਦੋਂ ਨਤੀਜੇ ਆਉਣਗੇ ਉਤੋਂ ਪਤਾ ਚੱਲੇਗਾ ਕਿ ਦਿੱਲੀ ਦੀ ਜਨਤਾ ਨੇ ਕਿਸ ਨੂੰ ਚੁਣਿਆ, ਦਿੱਲੀ ਦੀ ਜਨਤਾ ਨੇ ਆਪਣਾ ਦਿਲ ਕਿਸ ਦੇ ਲੇਖੇ ਲਾਇਆ ਹੈਗਾ, ਕਿਉਂਕਿ ਕੁਝ ਸਮਾਂ ਬਚਿਆ ਹੈਗਾ ਜਦੋਂ ਹੁਣ VOTING ਦਾ ਕੰਮ ਹੋਵੇਗਾ, ਕਿੰਨੇ ਪਰਸੈਂਟ ਵੋਟ ਪੋਲ ਹੁੰਦੀ ਆ, ਦਿੱਲੀ ਦੇ ਦਿਲ ਵਿੱਚ ਕੀ ਹੈਗਾ, ਕਿਸ ਨੂੰ ਦਿੱਲੀ ਚੁਣਨ ਜਾ ਰਹੀ ਹੈ, ਕਿਹੜੇ ਮੁੱਦੇ ਪ੍ਰਭਾਵਸ਼ਾਲੀ ਰਹਿਣਗੇ, ਬਹੁਤ ਕੁਝ ਤੈਅ ਹੋ ਜਾਵੇਗਾ ਅੱਠ ਤਰੀਕ ਨੂੰ। ਔਰ ਅੱਜ ਦੇਰ ਸ਼ਾਮ ਵੋਟ ਪਰਸੈਂਟ ਜਿਹੜੀ ਹੈਗਾ ਟਰਨ ਕਿਸ ਤਰੀਕੇ ਨਾਲ ਹੁੰਦੀ ਆ, ਸੱਤਰ ਪਰਸੈਂਟ ਹੁੰਦੀ ਆ, ਪੈਂਹਠ ਤੋਂ ਸੱਤਰ ਦੇ ਵਿੱਚ ਰਹਿੰਦੀ ਆ ਜਾਂ ਫਿਰ ਇਕਹੱਤਰ ਤੋਂ ਤਿਹੱਤਰ ਤੇ ਚੁਹੱਤਰ ਤੱਕ ਜਾਂਦੀ ਆ। ਜਿੰਨੀ ਵੋਟ ਕਹਿੰਦੇ ਨੇ ਵੱਧ ਹੁੰਦੀ ਆ, ਉਹ ਅਕਸਰ ਕਹਿੰਦੇ ਨੇ ਕਿ ਸਰਕਾਰ ਦੇ ਖਿਲਾਫ ਪੈਂਦੀ ਹੈ। ਜੇ ਉਸੇ ਪੋਜੀਸ਼ਨ ਤੇ ਵੋਟ ਰਹਿ ਜੇ ਤਾਂ ਹੁੰਦਾ ਰਲਿਆ ਮਿਲਿਆ ਰੁਝਾਨ ਜਿਹੜਾ ਹੈਗਾ ਵੇਖਣ ਨੂੰ ਮਿਲਦਾ। ਜੇਕਰ ਵੋਟ ਪਰਸੈਂਟੇਜ ਘਟ ਜਾਵੇ ਤਾਂ ਉਸ ਤੋਂ ਵੀ ਅੰਦਾਜ਼ਾ ਲਗਾਇਆ ਜਾਂਦਾ ਕਿ ਸ਼ਾਇਦ ਜਿਹੜਾ ਹੈਗਾ ਲੋਕਾਂ ਨੇ ਜ਼ਿਆਦਾ ਦਿਲਚਸਪੀ ਨਹੀਂ ਦਿਖਾਈ, ਇਸ ਦਾ ਵੀ ਨੁਕਸਾਨ ਜਿਹੜਾ ਹੈਗਾ ਸੱਤਾ ਧਿਰ ਨੂੰ ਅਕਸਰ ਕਿਹਾ ਜਾਂਦਾ ਕਿ ਹੋ ਜਾਂਦਾ। ਇਹੋ ਜਿਹੇ ਪੋਲੀਟੀਕਲੀ ਅੰਕੜੇ ਜਿਹੜੇ ਹੈਗੇ ਨੇ ਉਹ ਰੱਖੇ ਜਾਂਦੇ ਨੇ। ਭਾਈ ਸਾਹਿਬ, ਵੋਟ ਡਾਲ ਕੇ ਆਏ ਹੋ?
हाँ जी, बिल्कुल डाल के आए हैं।
ਕੌਣ ਸੇ ਮੁੱਦੇ ਰਹੇ ਜੀ?
मुद्दे हैं विकास के और कुछ तोड़ फोड़ के हैं मुद्दे, जैसे खैबर पास टूटा है और अपना मार्केट के पीछे पूरा एरिया तोड़ दिया गया है। तो मेन मुद्दा वही है, जहाँ पर ना हमारा कोई कैंडिडेट आया देखने और ना ही कोई खड़ा हुआ साथ।
ਜੀ।
तो इस बार खुल के वोट कर रहे हैं लोग, देखेंगे रिजल्ट क्या आता है। काफ़ी वोटिंग है इस बार ना, काफ़ी लोग, मुझे लग रहा है कि इस बार सेवेंटी प्लस वोटिंग होने के चांसेस हैं। हाँ,
सेवेंटी अबव हो जाती है वोट तो नुकसान किसको रहेगा, फायदा किसको?
देखो, नुकसान फ़ायदा तो ये बात का इशू है। सबसे पहले तो जिसके लिए हम वोट कर रहे हैं वो कैंडिडेट जीतना चाहिए, ठीक है ना। तो फिलहाल देख रहे हैं।
ਤਾਂ ਵੋਟਰ ਬਹੁਤ ਸਮਝਦਾਰ ਆ ਦਿੱਲੀ ਦੇ, ਇਹ ਗੱਲ ਮੰਨਣੀ ਪਵੇਗੀ। ਦਿੱਲੀ ਦੇ ਦਿਲ ਦੇ ਵਿੱਚ ਕੀ ਆ ਇਹ ਦੱਸਣ ਨੂੰ ਕੋਈ ਤਿਆਰ ਨਹੀਂ। ਇਹ ਗੱਲ ਕਹਿ ਰਹੇ ਨੇ ਕਿ ਸਾਡੇ ਮੁੱਦੇ ਨੇ, ਸਾਡੇ ਆਪ ਦੀ ਕੰਸਟੀਚੁਐਂਸੀ ਦੇ ਮੁੱਦੇ ਨੇ, ਉਹਨਾਂ ਦਾ ਹੱਲ ਹੋਣਾ ਚਾਹੀਦਾ, ਉਹਨਾਂ ਦੇ ਆਧਾਰ ਤੇ ਅਸੀਂ ਵੋਟ ਪਾਉਣ ਜਾ ਰਹੇ। ਸਭ ਤੋਂ ਪਹਿਲਾਂ ਕਹਿ ਰਹੇ ਕਿ ਲੋਕ ਆ ਰਹੇ ਨੇ, ਸਵਾਗਤ ਆ, ਘਰਾਂ ਦੇ ਵਿੱਚੋਂ ਨਿਕਲ ਰਹੇ ਨੇ। ਸੱਤਰ ਪਰਸੈਂਟ ਵੋਟ ਦਾ ਅੰਦਾਜ਼ਾ ਲਗਾ ਰਹੇ ਨੇ ਕਿ ਸੱਤਰ ਪਰਸੈਂਟ ਵੋਟ ਪੋਲ ਹੋਵੇਗੀ, ਦਿੱਲੀ ਦੇ ਵਿੱਚ ਹੋਵੇਗੀ। ਇਹਦਾ ਫਾਇਦਾ ਨੁਕਸਾਨ ਕਿਸ ਨੂੰ, ਕੋਈ ਮਾਈਨਸ ਪਲੱਸ ਲਗਾ ਕੇ ਵੀ ਚੱਲ ਰਹੇ ਨੇ। ਮੁੱਦੇ ਪ੍ਰਭਾਵਸ਼ਾਲੀ ਨੇ, ਮੁੱਦੇ ਬਹੁਤ ਪ੍ਰਭਾਵਸ਼ਾਲੀ ਨੇ। ਵਿਕਾਸ ਦਾ ਮੁੱਦਾ, ਐਜੂਕੇਸ਼ਨ ਦਾ ਮੁੱਦਾ, ਅਨਐਮਪਲੋਇਮੈਂਟ ਦਾ ਮੁੱਦਾ ਵੀ ਜਿਹੜਾ ਹੈਗਾ ਇੱਥੇ ਵੇਖਣ ਨੂੰ ਮਿਲ ਰਿਹਾ। ਖਾਸ ਤੌਰ ਤੇ ਔਰਤਾਂ ਦੀ ਭਾਗੀਦਾਰੀ ਜਿਹੜੀ ਹੈਗੀ ਆ ਉਹ ਕਿੰਨੇ ਪਰਸੈਂਟ ਰਹੇਗੀ, ਕਿਉਂਕਿ ਅਸੀਂ ਜਿੰਨੇ ਪਿੱਛੇ ਦੇਖ ਰਹੇ ਹੋ ਤੁਸੀਂ, ਜਿੰਨੇ ਮਰਦ ਵੋਟਰ ਆ ਰਹੇ ਨੇ ਇਸ ਤੋਂ ਕਿਤੇ ਵੱਧ ਜਿਹੜਾ ਹੈਗਾ ਔਰਤ ਵੋਟਰ ਜਿਹੜੇ ਹੈਗੇ ਨੇ ਇੱਥੇ ਪਹੁੰਚ ਰਹੇ ਨੇ। ਨੌਜਵਾਨ ਪੀੜ੍ਹੀ ਜਿਹੜੀ ਹੈਗੀ ਪਹੁੰਚ ਰਹੀ ਆ ਔਰ VOTING ਦੇ ਲਈ ਆਪਣਾ ਵੋਟ ਦਾ ਇਸਤੇਮਾਲ ਕਰਨ ਦੇ ਲਈ ਕਿਹੜਾ ਮੁੱਦਾ ਜੀ ਜਿਹਨੂੰ ਵੋਟ ਪਾਉਣ ਜਾ ਰਹੇ, ਮੁੱਦਾ ਕਿਹੜਾ ਰਹੇਗਾ?
विकास।
ਵਿਕਾਸ। ਇਹ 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 ਨੌਜਵਾਨ ਪੀੜ੍ਹੀ ਦਾ ਜਿਹੜਾ ਹੈਗਾ ਇਹ ਵਿਕਾਸ ਨੂੰ ਦੇਖ ਰਹੀ ਹੈ ਔਰ ਅਨਐਮਪਲੋਇਮੈਂਟ ਦੀ ਗੱਲ ਹੋ ਰਹੀ ਆ। ਪਿਕ ਐਂਡ ਡ੍ਰੌਪ, ਜਿਹੜੀਆਂ ਮਹਿਲਾਵਾਂ ਨੇ ਇਸ ਨੇ ਨਹੀਂ ਆ ਸਕਦੇ, ਤੁਰਨ ਫਿਰਨ ਚ ਅਸਮਰੱਥ ਹੈ, ਉਹਨਾਂ ਨੂੰ ਇਹ ਜਿਹੜਾ ਹੈਗਾ ਆਟੋ ਰਿਕਸ਼ਾ ਜਿਹੜਾ ਹੈਗਾ ਉਹ ਫ੍ਰੀ ਮੈਂ ਆਟੋ ਰਿਕਸ਼ਾ।
हाँ हाँ जी, फ्री में है ये ये फ्री में लगाया है जी।
ਹਾਂ, ਕਿੰਨਾ ਲੋਕਾਂ ਨੂੰ ਲੈ ਕੇ ਆਉਣੇ, ਕਿਹੜੇ ਵੋਟਰਾਂ ਨੂੰ ਲੈ ਕੇ ਆਉਣੇ ਆ?
ये बॉर्डर किसके हैं ये नहीं हमें मालूम है। हम यहाँ से क- बुजुर्ग आदमी है, उनको ले लेके जा रहे हैं, चंद्रावल छोड़ के आ रहे हैं।
ਉਨਕੇ ਘਰ ਤੱਕ?
हाँ जी।
ਘਰ ਤੋਂ ਲੈ ਕੇ ਆਉਣੇ, ਘਰ ਤੋਂ ਛੱਡ ਕੇ?
ना, घर घर से लाते नहीं है, ले जाते हैं यहाँ से।
ਅੱਛਾ, ਲੈ ਕੇ ਜਾਂਦੇ ਹੋ ਸਿਰਫ?
हाँ जी, हमारा।
ਜਿਹੜਾ ਵੋਟ ਪਾ ਲਈ ਜੀ ਨੇ ਉਹਨੂੰ ਲੈ ਕੇ ਜਾਓਗੇ?
हाँ हाँ जी।
ਤਾਂ ਇਹ ਚੋਣ ਕਮਿਸ਼ਨ ਵੱਲੋਂ ਪ੍ਰਬੰਧ ਕੀਤਾ ਗਿਆ ਹੈ, ਜਿਹੜਾ ਵੋਟਰ ਵੋਟ ਪਾਉਣ ਆ ਰਿਹਾ, ਬਜ਼ੁਰਗ ਆ, ਨਹੀਂ ਚੱਲ ਫਿਰ ਸਕਦਾ, ਅਸਮਰੱਥ ਹੈ, ਉਹਨੂੰ ਉਹਦੇ ਘਰ ਤੱਕ ਛੱਡਣ ਦੀ ਸੁਵਿਧਾ ਦਿੱਤੀ ਗਈ ਆ। ਹਾਲਾਂਕਿ ਉਹ ਕਿਵੇਂ ਆਵੇਗਾ ਇਹ ਨਹੀਂ, ਪਰ ਛੱਡ ਕੇ ਜ਼ਰੂਰ ਆਇਆ ਜਾਵੇਗਾ। ਇਹ ਚੋਣ ਕਮਿਸ਼ਨ ਜਿਹੜਾ ਹੈਗਾ, ਚੋਣ ਕਮਿਸ਼ਨ ਵੱਲੋਂ ਬਹੁਤ ਇੱਕ ਚੰਗਾ ਉਪਰਾਲਾ ਕੀਤਾ ਗਿਆ ਹੈ। ਚੰਗਾ ਉਪਰਾਲਾ ਦੇਖ ਸਕਦੇ ਹੋ ਇੱਥੇ ਕੀਤਾ ਗਿਆ ਹੈ ਕਿ ਚੋਣ ਕਮਿਸ਼ਨ ਵੱਲੋਂ ਬਜ਼ੁਰਗ ਮਹਿਲਾਵਾਂ, ਕੋਈ ਹੈਂਡੀਕੈਪਟ ਹੈ ਜਾਂ ਫਿਰ ਕੋਈ ਬਜ਼ੁਰਗ ਅਵਸਥਾ ਦੇ ਵਿੱਚ ਜਿਹੜਾ ਚੱਲ ਫਿਰ ਨਹੀਂ ਸਕਦਾ, ਉਹਨਾਂ ਦੇ ਲਈ ਇਹ ਵਿਵਸਥਾ ਜਿਹੜੀ ਹੈਗੀ ਕੀਤੀ ਗਈ ਆ। ਔਰ ਜਿਵੇਂ ਕੋਈ ਵੋਟਰ ਬਜ਼ੁਰਗ ਅਵਸਥਾ ਦੇ ਵਿੱਚ ਹੈ, ਨਹੀਂ ਚੱਲ ਫਿਰ ਸਕਦਾ, ਉਸ ਨੂੰ ਤੁਰੰਤ ਆਟੋ ਰਿਕਸ਼ੇ ਤੇ ਬਿਠਾ ਕੇ ਜਿਹੜਾ ਹੈਗਾ ਉਸ ਨੂੰ ਘਰ ਤੱਕ ਛੱਡਣ ਦੀ ਜਿਹੜੀ ਹੈਗੀ, ਇਹ ਆਟੋ ਰਿਕਸ਼ਾ ਜਿਹੜਾ ਹੈਗਾ ਫ੍ਰੀ ਦੇ ਵਿੱਚ ਜਿਹੜਾ ਹੈਗਾ ਉਹ ਆਪਣੀ ਸੇਵਾ ਜਿਹੜਾ ਹੈਗਾ ਨਿਭਾ ਰਿਹਾ। ਔਰ ਕਿਵੇਂ ਵੇਖਦੇ ਹੋ ਜੀ ਇਹ ਵਿਵਸਥਾ ਜਿਹੜੀ ਚੋਣ ਕਮਿਸ਼ਨ ਵੱਲੋਂ ਕੀਤੀ ਗਈ ਹੈ ਆਟੋ ਦੀ?
नहीं, अच्छी व्यवस्था करी है इलेक्शन कमीशन ने कि एक जो बुजुर्ग आदमी है या हैंडीकैप पीपल्स हैं, उनके लिए इन्होंने व्यवस्था कर रखी है। तो मैं मेरी दादी जी को लेके आया था, तो लेके तो मैं खैर पैदल आया था क्योंकि इनकी वॉक भी हो जाएगी इस हिसाब से, और अब जा रिक्शे में लेके रहा हूँ उनको।
ਤਾਂ ਚੰਗੇ ਪ੍ਰਬੰਧਾਂ ਦੀ ਸ਼ਲਾਘਾ ਵੀ ਹੋ ਰਹੀ ਹੈ। ਜੇਕਰ ਚੋਣ ਕਮਿਸ਼ਨ ਨੇ ਚੰਗੇ ਪ੍ਰਬੰਧ ਕੀਤੇ ਨੇ, ਉਹਦੀ ਸ਼ਲਾਘਾ ਵੀ ਹੈਗੀ ਆ। ਤੇ ਅਸੀਂ ਜੋ ਵਾਰ-ਵਾਰ ਗੱਲ ਕਹਿ ਰਹੇ ਹਾਂ ਕਿ ਦਿੱਲੀ ਦੇ ਦਿਲ ਵਿੱਚ ਕੀ ਹੈ, ਇਹ ਸਾਫ਼ ਅੱਠ ਤਰੀਕ ਨੂੰ ਹੋਵੇਗਾ। ਅੱਜ ਵੋਟ ਪਰਸੈਂਟ 'ਚ ਕਿੰਨਾ ਟਰਨਓਵਰ ਹੋਵੇਗਾ, ਇਸ ਤੇ ਸਭ ਦੀ ਨਜ਼ਰ ਰਹੇਗੀ। ਸੱਤਰ ਪਰਸੈਂਟ ਹੁੰਦਾ, ਅਬਵ ਹੁੰਦਾ ਜਾਂ ਫਿਰ ਲੈਸ ਰਹਿੰਦਾ ਹੈਗਾ, ਇਹ ਤੈਅ ਕਰੇਗਾ ਕਿ ਦਿੱਲੀ ਦੇ ਲੋਕਾਂ ਨੇ ਆਪਣੇ ਦਿਲ ਦੇ ਵਿੱਚ ਕਿਸ ਨੂੰ ਵਸਾਇਆ ਸੀ। ਔਰ ਇਮਤਿਹਾਨ ਰਹੇਗਾ ਅਰਵਿੰਦ ਕੇਜਰੀਵਾਲ ਲਈ ਵੀ, ਆਮ ਆਦਮੀ ਪਾਰਟੀ ਲਈ ਵੀ ਚੌਥੀ ਵਾਰ ਸੱਤਾ ਦੇ ਵਿੱਚ ਆਉਣਾ, ਔਰ ਬੀਜੇਪੀ ਲਈ ਵੀ ਇਸ ਵਾਰ ਵਕਾਰ ਜਿਹੜਾ ਹੈਗਾ ਉਹ ਦਾਅ ਤੇ ਲੱਗਿਆ ਹੋਇਆ। ਜੇਕਰ ਇਸ ਵਾਰ ਵੀ ਬੀਜੇਪੀ ਸੱਤਾ ਦੇ ਵਿੱਚ ਆਉਣ ਤੋਂ ਪਿੱਛੇ ਰਹਿੰਦੀ ਆ, ਤਾਂ ਬਹੁਤ ਵੱਡੇ ਸਵਾਲ ਜਿਹੜੇ ਹੈਗੇ ਨੇ ਉਹ ਬੀਜੇਪੀ ਦੀ ਤਮਾਮ ਲੀਡਰਸ਼ਿਪ ਤੇ ਖੜੇ ਹੋਣਗੇ। ਔਰ ਤਮਾਮ ਦਾਅਵੇ ਔਰ ਵਾਅਦਿਆਂ ਦੇ ਵਿਚਕਾਰ ਵਾਰੀ ਵੋਟਰਾਂ ਦੀ ਹੈ, ਵੋਟਰ ਕਿਹਨੂੰ ਚੁਣਨਗੇ ਇਸ ਦਾ ਫੈਸਲਾ ਔਰ ਨਤੀਜਾ ਅੱਠ ਫਰਵਰੀ ਨੂੰ ਜਿਹੜਾ ਹੈਗਾ ਸਭ ਦੇ ਸਾਹਮਣੇ ਹੋਵੇਗਾ। ਕੈਮਰਾਮੈਨ ਅਮਨਪ੍ਰੀਤ ਦੇ ਨਾਲ ਰਮਨਦੀਪ, unmute ਟੀਵੀ, ਚਾਂਦਨੀ ਚੌਂਕ, ਨਵੀਂ ਦਿੱਲੀ।